ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਘੋੜੇ ਅਤੇ ਸ਼ਸਤਰ ਬਹੁਤ ਸ਼ੌਂਕ ਨਾਲ ਖਰੀਦਿਆ ਕਰਦੇ ਸਨ। ਆਓ ਅੱਜ ਇੱਕ ਕਾਬਲ ਕੰਧਾਰ ਦੇ ਸਿੱਖ ਦੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਕਿਸ ਤਰ੍ਹਾਂ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪਾਸ ਘੋੜਾ ਲੈ ਕੇ ਆਇਆ ਸੀ ਅਤੇ ਰਸਤੇ ਵਿੱਚ ਬਾਦਸ਼ਾਹ ਸ਼ਾਹਜਹਾਨ ਦੇ ਸੈਨਿਕਾਂ ਵੱਲੋਂ ਉਹ ਘੋੜਾ ਖੋਹ ਲਿਆ ਗਿਆ ਸੀ। ਆਓ ਸ਼ੁਰੂ ਕਰਦੇ ਹਾਂ। ਸਾਡੇ ਨਾਲ ਵੀਡੀਓ ਵਿੱਚ ਇਸੇ ਤਰ੍ਹਾਂ ਬਣੇ ਰਹਿਣਾ। ਜੋ ਨਵੇਂ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਕਾਬਲ ਦਾ ਇੱਕ ਸਿੱਖ ਸ਼ਰਧਾਲੂ ਆਪਣੀ ਕਮਾਈ ਵਿੱਚੋਂ ਗੁਰੂ ਜੀ ਦਾ ਦਸਵੰਧ ਕੱਢਦਾ ਹੁੰਦਾ ਸੀ। ਉਸਨੇ ਸੁਣਿਆ ਹੋਇਆ ਸੀ ਕਿ ਗੁਰੂ ਜੀ ਘੋੜੇ ਅਤੇ ਸ਼ਸਤਰ ਦੀ ਭੇਟਾ ਲੈ ਕੇ ਬਹੁਤ ਪ੍ਰਸੰਨ ਹੁੰਦੇ ਹਨ। ਇੱਕ ਵਾਰ ਉਸ ਪਾਸ ਗੁਰੂ ਕੀ ਕਾਰ ਭੇਟ ਦਾ ਜਦ ਬਹੁਤ ਰੁਪਈਆ ਜਮ੍ਹਾਂ ਹੋ ਗਿਆ ਤਾਂ ਉਸਨੇ ਇਰਾਕ ਦੇ ਸੌਦਾਗਰ ਪਾਸੋਂ ਇੱਕ ਲੱਖ ਰੁਪਈਏ ਦਾ ਇੱਕ ਘੋੜਾ ਖਰੀਦ ਲਿਆ। ਜਦ ਕਾਬਲ ਕੰਧਾਰ ਦੀ ਸੰਗਤ ਮਿਲ ਕੇ ਗੁਰੂ ਜੀ ਦੇ ਦਰਸ਼ਨ ਕਰਨ ਤੁਰੀ ਤਾਂ ਉਹ ਪ੍ਰੇਮੀ ਸਿੱਖ ਵੀ ਗੁਰੂ ਜੀ ਦੀ ਕਾਰ ਭੇਟ ਦਾ ਘੋੜਾ ਲੈ ਕੇ ਸੰਗਤ ਦੇ ਨਾਲ ਤੁਰ ਕੇ ਅਟਕ ਦਰਿਆ ਤੇ ਪਹੁੰਚ ਗਿਆ। ਜਦ ਉਹ ਸਿੱਖ ਘੋੜਾ ਲੈ ਕੇ ਨਦੀ ਤੋਂ ਉਰਾਰ ਹੋ ਗਿਆ ਤਾਂ ਇੱਕ ਉਮਰਾਵ, ਜਿਹੜਾ ਬਾਦਸ਼ਾਹ ਸ਼ਾਹਜਹਾਨ ਵਾਸਤੇ ਘੋੜੇ ਖਰੀਦਦਾ ਫਿਰਦਾ ਸੀ, ਉਸ ਨੇ ਇਸ ਘੋੜੇ ਨੂੰ ਵੇਖ ਕੇ ਪੁੱਛਿਆ, ਇਹ ਘੋੜਾ ਕਿੱਥੇ ਲੈ ਕੇ ਚੱਲੇ ਹੋ ਅਤੇ ਕਿੰਨੇ ਦਾ ਖਰੀਦਿਆ ਹੈ? ਸਿੱਖ ਨੇ ਕਿਹਾ, ਇਹ ਘੋੜਾ ਮੈਂ ਸ੍ਰੀ ਗੁਰੂ ਹਰਗੋਬਿੰਦ ਜੀ, ਜੋ ਅੰਮ੍ਰਿਤਸਰ ਰਹਿੰਦੇ ਹਨ, ਇੱਕ ਲੱਖ ਰੁਪਈਆ ਤੋਂ ਖਰੀਦ ਕੇ ਭੇਟਾ ਕਰਨ ਵਾਸਤੇ ਲੈ ਜਾ ਰਿਹਾ ਹਾਂ। ਉਮਰਾਵ ਨੇ ਕਿਹਾ, ਇਹ ਘੋੜਾ ਬਾਦਸ਼ਾਹ ਸ਼ਾਹਜਹਾਨ ਦੇ ਲਾਇਕ ਹੈ, ਤੂੰ ਇਸ ਦਾ ਮੁੱਲ ਲੈ ਲੈ। ਸਿੱਖ ਨੇ ਕਿਹਾ, ਇਹ ਘੋੜਾ ਮੈਂ ਗੁਰੂ ਨਿਮਿਤ ਖਰੀਦ ਕੇ ਲੈ ਜਾ ਰਿਹਾ ਹਾਂ, ਕਿਸੇ ਦੂਸਰੇ ਪਾਸ ਵੇਚ ਨਹੀਂ ਸਕਦਾ। ਉਪਰੰਤ ਜਦ ਘੋੜਾ ਲੈ ਕੇ ਸਿੱਖ ਹੋਰ ਸੰਗਤ ਨਾਲ ਲਾਹੌਰ ਪੁੱਜਾ ਤਾਂ ਉਸ ਉਮਰਾਵ ਨੇ ਸ਼ਾਹਜਹਾਨ ਨੂੰ ਦੱਸਿਆ ਕਿ ਇਸ ਤਰ੍ਹਾਂ ਦਾ ਇੱਕ ਬਹੁਤ ਸੁੰਦਰ ਘੋੜਾ, ਜੋ ਹਜ਼ੂਰ ਦੀ ਸਵਾਰੀ ਦੇ ਲਾਇਕ ਹੈ, ਇੱਕ ਸਿੱਖ ਗੁਰੂ ਜੀ ਨੂੰ ਭੇਟਾ ਕਰਨ ਵਾਸਤੇ ਅੰਮ੍ਰਿਤਸਰ ਲੈ ਜਾ ਰਿਹਾ ਹੈ ਅਤੇ ਅੱਜ ਕੱਲ੍ਹ ਉਹ ਇੱਥੇ ਠਹਿਰਿਆ ਹੋਇਆ ਹੈ। ਘੋੜੇ ਦੀ ਬੜੀ ਸਿਫਤ ਸੁਣ ਕੇ ਸ਼ਾਹਜਹਾਨ ਨੇ ਆਪਣੇ ਸਿਪਾਹੀ ਭੇਜ ਕੇ ਸਿੱਖ ਪਾਸੋਂ ਘੋੜਾ ਜ਼ਬਰਦਸਤੀ ਲੈ ਕੇ ਆਪਣੇ ਤਬੇਲੇ ਵਿੱਚ ਬੰਨ੍ਹ ਲਿਆ। ਇਹ ਸਾਰੀ ਵਾਰਤਾ ਜਦ ਸਿੱਖ ਨੇ ਅੰਮ੍ਰਿਤਸਰ ਪਹੁੰਚ ਕੇ ਬੜੇ ਦੁੱਖ ਨਾਲ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਤੇਰੀ ਭੇਟਾ ਸਾਨੂੰ ਪ੍ਰਵਾਨ ਹੋ ਗਈ ਹੈ, ਤੂੰ ਚਿੰਤਾ ਨਾ ਕਰ, ਥੋੜੇ ਦਿਨਾਂ ਤੱਕ ਤੇਰਾ ਘੋੜਾ ਸਾਡੇ ਪਾਸ ਹੀ ਪਹੁੰਚ ਜਾਏਗਾ। ਸ਼ਾਹਜਹਾਨ ਘੋੜਾ ਵੇਖ ਕੇ ਬਹੁਤ ਪ੍ਰਸੰਨ ਹੋਇਆ ਅਤੇ ਆਪਣੇ ਇੱਕ ਖਾਸ ਤਬੇਲੇ ਵਿੱਚ ਬੰਨ੍ਹ ਕੇ ਉਸ ਦੀ ਦੇਖਭਾਲ ਵਾਸਤੇ ਸੇਵਾਦਾਰ ਨਿਯਤ ਕਰ ਦਿੱਤੇ। ਘੋੜਾ ਦੋ ਦਿਨ ਉਪਰੰਤ ਬਿਮਾਰ ਹੋ ਗਿਆ।
ਅਤੇ ਉਸਨੇ ਦਾਣਾ ਪੱਠਾ ਖਾਣਾ ਅਤੇ ਪੀਣਾ ਛੱਡ ਦਿੱਤਾ। ਫਿਰ ਉਸਨੇ ਆਪਣੀ ਅਗਲੀ ਇੱਕ ਲੱਤ ਜ਼ਮੀਨ ਤੋਂ ਉੱਚੀ ਚੁੱਕ ਲਈ। ਜਦ ਇਸ ਗੱਲ ਦੀ ਬਾਦਸ਼ਾਹ ਨੂੰ ਖਬਰ ਹੋਈ ਤਾਂ ਉਸਨੇ ਆਪਣੇ ਸਿਆਣੇ ਸਲੋਤਰੀ ਸੱਦ ਕੇ ਘੋੜੇ ਨੂੰ ਵਿਖਾਇਆ। ਸਲੋਤਰੀਆਂ ਨੇ ਘੋੜੇ ਨੂੰ ਚੰਗੀ ਤਰ੍ਹਾਂ ਵੇਖ ਕੇ ਕਿਹਾ, ਹਜ਼ੂਰ, ਇਹ ਘੋੜਾ ਤੁਹਾਡੇ ਰੱਖਣ ਯੋਗ ਨਹੀਂ ਹੈ। ਇਸ ਦੀ ਬਿਮਾਰੀ ਦੀ ਛੂਤ ਨਾਲ ਦੂਸਰੇ ਘੋੜੇ ਵੀ ਬਿਮਾਰ ਹੋ ਜਾਣ ਦਾ ਡਰ ਹੈ। ਇਸ ਕਰਕੇ ਇਸ ਨੂੰ ਛੇਤੀ ਹੀ ਤਬੇਲੇ ਵਿੱਚੋਂ ਬਾਹਰ ਕੱਢ ਕੇ ਕਿਸੇ ਆਪਣੇ ਉਮਰਾਵ ਨੂੰ ਦੇ ਦਿਓ, ਜੋ ਇਸ ਦਾ ਇਲਾਜ ਕਰਵਾ ਲਵੇ। ਬਾਦਸ਼ਾਹ ਨੇ ਘੋੜਿਆਂ ਦੇ ਡਾਕਟਰ ਦੀ ਇਹ ਗੱਲ ਸੁਣ ਕੇ ਆਪਣੇ ਕਾਜੀ ਰੁਸਤਮ ਖਾਂ ਨੂੰ ਸੱਦ ਕੇ ਉਸ ਨੂੰ ਇਹ ਘੋੜਾ ਦੇ ਦਿੱਤਾ ਅਤੇ ਕਿਹਾ ਕਿ ਇਸ ਦਾ ਇਲਾਜ ਕਰਕੇ ਰਾਜੀ ਕਰ ਲਵੋ ਅਤੇ ਜੇ ਕੋਈ ਇਸ ਦਾ ਖਰੀਦਦਾਰ ਮਿਲ ਜਾਏ ਤਾਂ ਵੇਚ ਕੇ ਇਸ ਦੇ ਪੈਸੇ ਵਟ ਲਵੋ। ਕਾਜੀ ਬੜਾ ਖੁਸ਼ ਹੋ ਕੇ ਘੋੜਾ ਕਿਲ੍ਹੇ ਵਿੱਚੋਂ ਲੈ ਕੇ ਆਪਣੇ ਘਰ ਨੂੰ ਤੁਰ ਪਿਆ। ਰਸਤੇ ਵਿੱਚ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ। ਜਦ ਕਾਜੀ ਘੋੜਾ ਲੈ ਕੇ ਕੋਲੋਂ ਦੀ ਲੰਘਣ ਲੱਗਾ ਤਾਂ ਭਾਈ ਸੁਜਾਨ, ਜਿਸ ਨੇ ਘੋੜਾ ਗੁਰੂ ਜੀ ਵਾਸਤੇ ਲਿਆਂਦਾ ਸੀ, ਵੇਖ ਕੇ ਕਿਹਾ, ਗੁਰੂ ਜੀ, ਇਹੀ ਉਹ ਮੇਰੇ ਵਾਲਾ ਘੋੜਾ ਹੈ ਜਿਹੜਾ ਕਾਜੀ ਲਈ ਜਾ ਰਿਹਾ ਹੈ। ਘੋੜਾ ਕੁਝ ਬਿਮਾਰ ਜਾਪਦਾ ਹੈ। ਸਿੱਖ ਪਾਸੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਾਜੀ ਨੂੰ ਸੱਦ ਕੇ ਪੁੱਛਿਆ ਕਿ ਇਹ ਘੋੜਾ ਕਿੱਥੋਂ ਲਿਆਇਆ ਹੈ ਅਤੇ ਇਹ ਬਿਮਾਰ ਕਿਉਂ ਹੈ? ਜਦ ਕਾਜੀ ਨੇ ਸਭ ਕੁਝ ਦੱਸਿਆ ਕਿ ਇਹ ਬਾਦਸ਼ਾਹ ਨੇ ਕਾਬਲ ਤੋਂ ਮੰਗਵਾਇਆ ਸੀ, ਪਰ ਇਸ ਨੂੰ ਇੱਥੋਂ ਦਾ ਪੌਣ ਪਾਣੀ ਮਾਫਕ ਨਹੀਂ ਆਇਆ, ਜਿਸ ਕਰਕੇ ਇਹ ਬਿਮਾਰ ਹੋ ਗਿਆ ਹੈ ਤੇ ਬਾਦਸ਼ਾਹ ਨੇ ਮੈਨੂੰ ਇਨਾਮ ਵਜੋਂ ਮੁਫਤ ਹੀ ਦੇ ਦਿੱਤਾ ਹੈ। ਗੁਰੂ ਜੀ ਨੇ ਕਿਹਾ, ਜੇਕਰ ਤੂੰ ਇਸ ਨੂੰ ਵੇਚਣਾ ਚਾਹੇ ਤਾਂ ਸਾਡੇ ਪਾਸੋਂ ਇਸ ਦਾ ਦਸ ਹਜ਼ਾਰ ਰੁਪਈਆ ਮੁੱਲ ਲੈ ਲੈ, ਅਸੀਂ ਇਸ ਦਾ ਇਲਾਜ ਕਰਕੇ ਰਾਜੀ ਕਰ ਲਵਾਂਗੇ। ਜਦ ਕਾਜੀ ਘੋੜੇ ਦਾ ਮੁੱਲ ਦਸ ਹਜ਼ਾਰ ਰੁਪਈਆ ਲੈਣਾ ਮੰਨ ਗਿਆ ਤਾਂ ਗੁਰੂ ਜੀ ਨੇ ਘੋੜੇ ਨੂੰ ਆਪਣੇ ਤਬੇਲੇ ਵਿੱਚ ਲਿਆ ਕੇ ਉਸ ਨੂੰ ਥਾਪੀ ਦਿੱਤੀ ਅਤੇ ਉਸ ਅੱਗੇ ਘਾਹ ਦਾਣਾ ਰਖਵਾਇਆ। ਗੁਰੂ ਜੀ ਦੀ ਪਿਆਰ ਭਰੀ ਥਾਪੀ ਲੈ ਕੇ ਘੋੜਾ ਘਾਹ ਦਾਣਾ ਖਾਣ ਲੱਗ ਪਿਆ ਅਤੇ ਤਿੰਨ ਚਾਰ ਦਿਨ ਪਿੱਛੋਂ ਲੰਗੜਾ ਪੈਰ ਜ਼ਮੀਨ ਤੇ ਰੱਖ ਕੇ ਰਾਜੀ ਖੁਸ਼ੀ ਹੋ ਗਿਆ। ਘੋੜੇ ਨੂੰ ਰਾਜੀ ਵੇਖ ਕੇ ਗੁਰੂ ਜੀ ਨੇ ਉਸ ਉੱਤੇ ਸੁਨਹਿਰੀ ਕਾਠੀ ਪਾ ਕੇ ਜਦ ਸਵਾਰੀ ਕੀਤੀ ਤਾਂ ਭਾਈ ਸੁਜਾਨ ਨੇ ਕਿਹਾ, ਗੁਰੂ ਜੀ, ਅੱਜ ਮੇਰਾ ਮਨੋਰਥ ਪੂਰਾ ਹੋ ਗਿਆ ਹੈ। ਆਪ ਜੀ ਨੇ ਮੇਰੀ ਭਾਵਨਾ ਪੂਰੀ ਕਰ ਦਿੱਤੀ ਹੈ। ਗੁਰੂ ਜੀ ਨੇ ਕਿਹਾ, ਭਾਈ ਸੁਜਾਨ, ਤੂੰ ਨਿਹਾਲ ਹੋ ਗਿਆ ਹੈ। ਤੇਰਾ ਪ੍ਰੇਮ ਤੇ ਸ਼ਰਧਾ ਧੰਨ ਹੈ। ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਇਸ ਤਰ੍ਹਾਂ ਵਰ ਪ੍ਰਾਪਤੀ ਦੇ ਬਚਨ ਸੁਣ ਕੇ ਭਾਈ ਸੁਜਾਨ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਆਗਿਆ ਲੈ ਕੇ ਆਪਣੇ ਦੇਸ਼ ਕਾਬਲ ਨੂੰ ਚਲਿਆ।